ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Oneindia Punjabi ਔਰ ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ, ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ।
ਸ਼ਿਵਿੰਦਰ ਜੀ, ਜਦੋਂ ਹੁਣ ਅਸੀਂ ਪਬਲਿਕ ਦੇ ਵਿੱਚ ਜਾਂਦੇ ਆ, ਗਰਾਊਂਡ ਰਿਪੋਰਟਿੰਗ ਕਰਦੇ ਆ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਤਾਂ ਇੱਕ ਰੁਝਾਨ ਹੋਰ ਦੇਖਣ ਨੂੰ ਮਿਲ ਰਿਹਾ। ਲੋਕ ਹੁਣ ਇਹ ਗੱਲਾਂ ਕਰਦੇ ਆ ਵੀ ਜੇ ਸਿੱਖ ਭਾਈਚਾਰਾ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਲਾਮਬੰਦ ਹੋ ਰਿਹਾ ਤੇ ਕਿਉਂ ਨਾ ਅਸੀਂ ਵੀ ਰਾਮ ਮੰਦਿਰ ਦੇ ਨਾਂ ਦੇ ਉੱਤੇ ਜਿਹੜਾ ਉਹ ਭਾਜਪਾ ਨੂੰ ਵੋਟ ਕਰੀਏ। ਔਰ ਦੂਸਰੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਵੀ ਕੁਝ ਅਜਿਹੇ ਵੀਡੀਓਜ਼ ਜਿਹੜੇ ਆ ਉਹ ਹੁਣ ਫੈਲਾਏ ਜਾ ਰਹੇ ਆ ਜਾਂ ਲੋਕ ਖੁਦ ਬਣਾ ਕੇ ਉਹਨਾਂ ਨੂੰ ਪੋਸਟ ਕਰ ਰਹੇ ਆ, ਜਿਹਦੇ ਵਿੱਚ ਲਗਭਗ ਅਜਿਹੀ ਗੱਲ, ਅਜਿਹਾ ਸੁਨੇਹਾ ਜਿਹੜਾ ਵਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਭਾਜਪਾ ਨੇ ਇਹਨਾਂ ਨੂੰ ਇਨਸਟਰਕਟ ਕੀਤਾ ਜਾਂ ਲੋਕ ਜਿਹੜੇ ਆ ਇਹ ਆਪਣੇ ਮਨੋਂ ਇਹ ਗੱਲ ਸੋਚ ਰਹੇ ਆ?
ਨਹੀਂ, ਮਨੋ ਨਹੀਂ, ਅਸਲ ਵਿੱਚ ਜਿਹੜਾ ਨਾ ਅੰਮ੍ਰਿਤਪਾਲ ਦਾ ਪੂਰਾ ਵਰਤਾਰਾ ਨਾ, ਇਹ ਇਹੀ ਇੱਕ ਤਰ੍ਹਾਂ ਦਾ ਸ਼ੱਕੀ ਹੈਗਾ। ਇਹਦਾ ਇਹਦਾ ਜਿਵੇਂ ਹਿੰਦੁਸਤਾਨ ਚ ਆਉਣਾ, ਜਿਵੇਂ ਫਿਰ ਇਹਦੇ ਆ ਕੇ ਭਾਸ਼ਣ ਹੋਣੇ, ਫਿਰ ਇਹਦਾ ਆ ਕੇ ਮਾਈਨੋਰਿਟੀ ਨੂੰ ਹੀ ਟਾਰਗੇਟ ਕਰਨਾ, ਕ੍ਰਿਸਚਨ ਮਾਈਨੋਰਿਟੀ ਨੂੰ, ਇਹਦੇ ਇਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਨਿਹੰਗ ਸੰਸਥਾਵਾਂ ਸੀ, ਉਹਨਾਂ ਨੇ ਤੁਹਾਡੇ ਇੱਥੇ ਅਮਾਨਤਪੁਰਾ ਜਿਹੜਾ ਤਰਨ ਤਾਰਨ ਕੋਲ ਪੈਂਦਾ, ਉੱਥੇ ਜਿਹੜੇ ਮੁਸਲਿਮ ਦੇ ਉੱਤੇ ਹਮਲਾ ਕੀਤਾ, ਗੁੱਜਰ ਮੁਸਲਿਮਾਂ ਉੱਤੇ ਹਮਲਾ ਕੀਤਾ, ਹਾਲਾਂਕਿ ਛੋਟਾ ਜਿਹਾ ਮੁੱਦਾ ਸੀ, ਉਹਨੂੰ ਇਹਨਾਂ ਨੇ ਵਧਾਇਆ। ਜਾਂ ਫਿਰ ਇਹਦੇ ਪੱਖ ਦੇ ਕੁਝ ਲੋਕ ਨੇ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵਰਗੇ, ਉਹ ਕਰਦੇ ਰਹੇ ਵੀ ਦੇਖੋ ਜਿਹੜੇ ਮੁਸਲਮਾਨ ਆ ਰਹੇ ਉਹਨੇ ਉਹ ਵੀ ਖਤਰਾ ਨੇ, ਮਤਲਬ ਜਾਂ ਫਿਰ ਧਰਮ ਪਰਿਵਰਤਨ ਦਾ ਮੁੱਦਾ ਚੱਕਣਾ। ਹੁਣ ਧਰਮ ਪਰਿਵਰਤਨ ਦਾ ਮੁੱਦਾ ਵੀ ਕਦੇ ਸਿੱਖਾਂ ਦਾ ਮੁੱਦਾ ਨਹੀਂ ਰਿਹਾ, ਆਪਾਂ ਨੂੰ ਪਤਾ, ਸਿੱਖ ਧਰਮ ਦੀ ਬੇਸਿਕ ਆਈਡੀਓਲੋਜੀ ਦਾ ਮੁੱਦਾ ਨਹੀਂ ਰਿਹਾ। ਇਹ ਕਿਤੇ ਨਾ ਕਿਤੇ ਪੰਜਾਬ 'ਚ ਨਾ ਇੱਕ ਤਰ੍ਹਾਂ ਦੀ ਕੋਸ਼ਿਸ਼ ਹੋ ਰਹੀ ਹੈ ਵੀ ਪੰਜਾਬ 'ਚ ਇੱਕ ਖੌਰੂ ਪਊ ਜਿਹਾ ਕੰਮ ਕੀਤਾ ਜਾਵੇ, ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੀ ਹਲਚਲ ਪੈਦਾ ਕੀਤੀ ਜਾਵੇ, ਇਹਦਾ ਵੱਡਾ ਭਾਈਚਾਰਾ ਜਿਹੜਾ ਸਿੱਖ ਭਾਈਚਾਰਾ ਹੈ, ਉਹ ਭਾਈਚਾਰੇ ਨੂੰ ਆਪਸ ਵਿੱਚ ਤੋੜਿਆ ਜਾਵੇ, ਇਹਦੇ ਵਿੱਚ ਇੱਕ ਇਹੋ ਜਿਹਾ ਸੈਕਸ਼ਨ ਪੈਦਾ ਕੀਤਾ ਜਾਵੇ ਜਿਹਦਾ ਕਿ ਸੂਝ-ਬੂਝ ਨਾਲ ਕੋਈ ਰਿਸ਼ਤਾ ਨਾ ਹੋਵੇ, ਨੰਬਰ ਇੱਕ। ਨੰਬਰ ਦੋ ਤੇ ਜਿਹੜੇ ਇਹਦੇ ਵੱਖ-ਵੱਖ ਭਾਈਚਾਰੇ ਨੇ, ਖਾਸ ਕਰਕੇ ਹਿੰਦੂ ਬਨਾਮ ਸਿੱਖ ਕੀਤਾ ਜਾਵੇ ਜਾਂ ਫਿਰ ਦਲਿਤ ਬਨਾਮ ਜੱਟ ਕੀਤਾ ਜਾਵੇ, ਇਹਨੂੰ ਇਸੇ ਤਰ੍ਹਾਂ ਹੀ ਦੇਖਿਆ ਜਾਂਦਾ। ਹੁਣ ਜਿਵੇਂ ਇਹਦਾ ਚੋਣ ਲੜਨਾ, ਚੋਣ ਲੜਨ ਤੋਂ ਬਾਅਦ ਜਿਹੜਾ ਜਿਹੜੀਆਂ ਗੱਲਾਂ ਆ ਰਹੀਆਂ ਨੇ ਉਹਦੇ ਵਿੱਚ ਜਿਹੜਾ ਹੈਗਾ ਇਹ ਇੱਕ ਤਾਂ ਮੀਡੀਆ ਦਿਖਾ ਰਿਹਾ ਜੀ ਅੰਮ੍ਰਿਤਪਾਲ ਲਈ ਇੰਨਾ ਮਾਹੌਲ ਬਣ ਗਿਆ, ਜੋ ਕਿ ਜ਼ਮੀਨ ਉੱਤੇ ਦਿਖਦਾ ਨਹੀਂ ਹੈਗਾ ਵੀ ਇੰਨਾ ਮਾਹੌਲ ਬਣ ਗਿਆ, ਤਾਂ ਆਪਾਂ ਨੂੰ ਪਤਾ ਲੱਗੂ ਵੀ ਜਦੋਂ ਇੱਕ ਹਫ਼ਤੇ ਬਾਅਦ, ਹਾਲੇ ਤਾਂ ਅਸੀਂ ਕਿਸੇ ਲੀਡਰ ਬਾਰੇ ਵੀ ਨਹੀਂ ਕਹਿ ਸਕਦੇ ਵੀ ਮਾਹੌਲ ਬਣ ਗਿਆ, ਕਿਉਂਕਿ ਜਦੋਂ ਦਸ ਤਰੀਕ ਤੋਂ ਜਦੋਂ ਦਸ ਤਰੀਕ ਤੋਂ ਬਾਅਦ ਆਪਾਂ ਨੂੰ ਪਤਾ ਲੱਗੂ, ਇੱਕ ਹਫ਼ਤੇ ਤੋਂ ਬਾਅਦ ਵੀ ਮਾਹੌਲ ਕੋਈ ਬਣਿਆ ਜਾਂ ਨਹੀਂ ਬਣਿਆ। ਹਾਲ ਦੀ ਘੜੀ ਤਾਂ ਇਹਨਾਂ ਦੀ ਜਿਹੜੀ ਕੋਸ਼ਿਸ਼ ਜਿਵੇਂ ਮੈਨੂੰ ਲੱਗ ਰਹੀ ਹੈ, ਜਿਵੇਂ ਵਲਟੋਹਾ ਬਨਾਮ ਅੰਮ੍ਰਿਤਪਾਲ ਦੀ ਫੈਮਿਲੀ ਦਿਖ ਰਹੀ ਹੈ, ਹਾਲੇ ਤਾਂ ਮੈਨੂੰ ਇਹ ਲੱਗਦਾ ਕਿ ਇਹਨਾਂ ਦੀ ਕੋਸ਼ਿਸ਼ ਇਹੀ ਹੈ ਵੀ ਜਿਹੜੀ ਪੰਥਕ ਵੋਟ ਹੈ ਉਹਨੂੰ ਸੰਨ ਲਾਇਆ ਜਾਵੇ, ਘੱਟੋ ਘੱਟ ਜਿਹੜੀ ਪੰਥਕ ਵੋਟ ਆ ਉਹ ਅੰਮ੍ਰਿਤਪਾਲ ਵੱਲ ਕੀਤੀ ਜਾਵੇ। ਹੁਣ ਜਿਹੜਾ ਦੂਜਾ ਹੈਗਾ, ਇਹਦਾ ਇੱਕ ਫਾਇਦਾ ਬੀਜੇਪੀ ਨੂੰ ਇਹ ਲੈਣਾ ਚਾਹੁੰਦੀ ਹੈ, ਕਿਉਂਕਿ ਹੁੰਦਾ ਕੀ ਹੈ ਕਿ ਤੁਸੀਂ ਦੇਖੋ ਨਾ, ਜਿਵੇਂ ਅਸੀਂ ਆਮ ਪੜ੍ਹਦੇ ਹੁੰਦੇ ਹੋ ਵੀ ਇੱਕ ਫਿਰਕਾ ਪ੍ਰਸਤੀ ਦੂਜੀ ਫਿਰਕਾ ਪ੍ਰਸਤੀ ਦੀ ਮਿੱਤਰ ਹੁੰਦੀ ਹੈ ਜਾਂ ਮਸੇਰੇ ਭਾਈ ਹੁੰਦੇ ਨੇ। ਅੰਮ੍ਰਿਤਪਾਲ ਨੂੰ ਉਭਾਰ ਕੇ ਬੀਜੇਪੀ ਰੌਲਾ ਪਾਏਗੀ ਦੂਜੇ ਮੁਲਕ ਦੇ ਇਲਾਕਿਆਂ ਦੇ ਵਿੱਚ ਵੀ ਦੇਖੋ ਇਹ ਖਾਲਿਸਤਾਨ ਆ ਗਿਆ ਜੀ, ਖਾਲਿਸਤਾਨ ਆ ਗਿਆ, ਇਹਦੇ ਵਿੱਚੋਂ ਅਸੀਂ ਤੁਹਾਡੀ ਮਦਦ ਕਰ ਸਕਦੇ। ਹਾਲਾਂਕਿ ਇਹਨੂੰ ਉਭਾਰਿਆ ਵੀ ਉਹਨਾਂ ਨੇ, ਇਹਨੂੰ ਲੈ ਇਹਦੀ ਜਿਵੇਂ ਟ੍ਰੇਨਿੰਗ ਹੋਈ ਹੈ, ਜਿਵੇਂ ਲੈ ਕੇ ਆਏ, ਤੇ ਬਹੁਤ ਵੱਡੇ ਸਵਾਲ ਹੈਗੇ ਨੇ। ਅੱਛਾ, ਦੂਜੀ ਚੀਜ਼ ਇੱਕ ਹੋਰ ਹੈ, ਫਿਰ ਉਦੋਂ ਬਾਅਦ ਵਿੱਚ ਜਿਹੜਾ ਪੰਜਾਬ ਦਾ ਹਿੰਦੂ ਭਾਈਚਾਰਾ ਨੂੰ ਡਰਾਇਆ ਜਾਏਗਾ ਵੀ ਦੇਖੋ ਭਾਈ ਇਕੱਠੇ ਹੋ ਜਾਓ, ਤੁਹਾਨੂੰ ਤਾਂ ਮੋਦੀ ਜੀ ਬਚਾ ਸਕਦੇ ਨੇ। ਆ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਇਹਦੇ ਵਿੱਚੋਂ ਵੀ ਹੈ। ਪਰ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣ ਵਾਲੀ ਹੈ ਕਿ ਪੰਜਾਬ ਨੇ ਅੱਸੀਵੇਂ ਦਾ ਦੌਰ ਵੀ ਦੇਖੇ ਤੋਂ ਪਹਿਲਾਂ ਵੀ ਦੇਖਿਆ, ਪੰਜਾਬ ਕਦੇ ਉਸ ਤਰ੍ਹਾਂ ਪੋਲਰਾਈਜ਼ ਨਹੀਂ ਹੋਇਆ ਜਿਵੇਂ ਯੂਪੀ ਹੋਇਆ ਜਾਂ ਹੋਰ। ਕਦੇ ਪੰਜਾਬੀਆਂ ਨੇ ਆਪਸ ਵਿੱਚ ਐ ਨਹੀਂ ਲੜੇ ਹੈਗੇ ਵੀ ਉਹਨਾਂ ਨੇ ਜਿਹੜਾ ਹੈਗਾ ਵੀ ਇੱਕ ਦੂਜੇ ਦੇ ਗੁਆਂਢੀਆਂ ਨੂੰ ਮਾਰ ਦਿੱਤਾ ਹੋਵੇ। ਇਸ ਕਰਕੇ ਪੰਜਾਬ 'ਚ ਮੈਨੂੰ ਉਸ ਤਰ੍ਹਾਂ ਦੇ ਪੋਲਰਾਈਜ਼ ਹੋਣ ਦੀ ਤਾਂ ਨਹੀਂ ਸੰਭਾਵਨਾ ਜਿਵੇਂ ਯੂਪੀ ਬਿਹਾਰ 'ਚ ਆ। ਪਰ ਇੱਕ ਚੀਜ਼ ਹੁੰਦੀ ਹੈ, ਡਰ ਦੇ ਵਿੱਚੋਂ ਨਾ ਜਿਹੜੀ ਬੀਜੇਪੀ ਦਾ ਵੋਟ ਪਰਸੈਂਟ ਜਿਹੜਾ ਹਿੰਦੂ ਵੋਟ ਪਰਸੈਂਟ ਜਿਹੜਾ ਹੈਗਾ ਵਾ ਬੀਜੇਪੀ ਕੰਨੀ ਜਾਣ ਦਾ ਖਤਰਾ ਰਹੂਗਾ ਜ਼ਰੂਰ। ਹਾਲਾਂਕਿ ਜਿਵੇਂ ਵੀਹ ਸੌ ਉੱਨੀ ਹੈ, ਦੇਖੋ ਸਾਡੇ ਕੋਲ ਦੋ ਇੱਕ ਚੀਜ਼ਾਂ ਬਹੁਤ ਵੱਡੀਆਂ ਉਦਾਹਰਨਾਂ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਸਾਰਾ ਮੁਲਕ ਮੋਦੀ ਮੋਦੀ ਕਰਨ ਲੱਗ ਗਿਆ ਸੀ, ਪੰਜਾਬ ਮੋਦੀ ਮੋਦੀ ਨਹੀਂ ਕੀਤਾ, ਪੰਜਾਬ ਦੀ ਜਿਹੜੀ ਡਿਫਰੈਂਟ ਹਵਾ ਸੀਗੀ। ਉੱਨੀ ਦੀ ਇਲੈਕਸ਼ਨ ਜਿਹੜੀ ਹੋਈ ਹੈ, ਉੱਨੀ ਦੀ ਇਲੈਕਸ਼ਨ ਦੇ ਵਿੱਚ ਦਾ ਕੁਇੰਟ ਨੇ ਇੱਕ ਸਰਵੇ ਕੀਤਾ। ਕੁਇੰਟ ਨੇ ਕਿਹਾ ਕਿ ਦੇਸ਼ ਦੇ ਦੋ ਸੂਬੇ ਨੇ, ਇੱਕ ਤਾਂ ਤਮਿਲਨਾਡੂ ਆ, ਉਹ ਮੋਦੀ ਨੂੰ ਦੋ ਪਰਸੈਂਟ ਪਸੰਦ ਕਰਦੇ ਨੇ, ਇੱਕ ਪੰਜਾਬ ਆ, ਉੱਥੇ ਪੰਜ ਪਰਸੈਂਟ ਪਸੰਦ ਕਰਦੇ ਨੇ। ਹੁਣ ਜੇ ਅਸੀਂ ਪੰਜਾਬ 'ਚ ਹਿੰਦੂਆਂ ਦੀ ਆਬਾਦੀ ਕਿੰਨੀ ਆ, ਚਾਲੀ ਪਰਸੈਂਟ। ਜੇ ਅਸੀਂ ਮੰਨ ਕੇ ਚੱਲੀਏ ਵੀ ਉਹ ਪੰਜ ਦੇ ਪੰਜ ਪਰਸੈਂਟ ਜਿਹੜੇ ਪਸੰਦ ਕਰਨ ਵਾਲੇ ਨੇ ਉਹ ਹਿੰਦੂ ਹੀ ਹੋਣਗੇ, ਹਾਲਾਂਕਿ ਏਦਾਂ ਕਦੇ ਹੁੰਦਾ ਨਹੀਂ ਹੁੰਦਾ, ਅਸੀਂ ਮੰਨ ਲੈਂਦੇ ਹਾਂ, ਤਾਂ ਵੀ ਜਿਹੜਾ ਹੈਗਾ ਪੈਂਤੀ ਪਰਸੈਂਟ ਹਿੰਦੂ ਤਾਂ ਪਸੰਦ ਨਹੀਂ ਕਰਦੇ ਮੋਦੀ ਨੂੰ ਪੰਜਾਬ ਦੇ ਜਿਹੜੇ ਉਸ ਸਮੇਂ ਦੇ ਹਿਸਾਬ ਨਾਲ। ਹੁਣ ਇਹ ਇਹ ਜਿਹੜਾ ਜੇ ਇਹਨਾਂ ਨੇ ਪੋਲਰਾਈਜ਼ ਜਿਹੜਾ ਕਰ ਲਿਆ ਤਾਂ ਤੁਸੀਂ ਐਂ ਮੰਨ ਲਓ ਕਿ ਇਹ ਇਹ ਰੇਸ਼ੋ ਦਸ ਪਰਸੈਂਟ ਤੱਕ ਵੱਧ ਜੂਗੀ, ਪੰਜ ਪਰਸੈਂਟ ਵਾਲੀ। ਪਰ ਇੱਕ ਇੱਕ ਸਰਵੇ ਹੋਰ ਵੀ ਆ ਮੇਰੇ ਕੋਲ ਕਿ ਜਿਹੜਾ ਰਾਮ ਮੰਦਿਰ ਵਾਲਾ ਫੰਡਾ ਨਾ, ਉਹ ਪਹਿਲੇ ਵੀਹ ਕੁ ਦਿਨ ਤਾਂ ਬਹੁਤ ਚੱਲਿਆ, ਪੰਜਾਬ 'ਚ ਵੀ ਚੱਲਿਆ, ਤੁਸੀਂ ਵੀ ਦੇਖਿਆ ਹੋਣਾ ਵੀ ਲੋਕ ਜਿਹੜਾ ਘਰ ਉੱਠੇ ਸੀਗੇ ਆਸ਼ਾਸ਼, ਪਰ ਵੀਹ ਕੁ ਦਿਨਾਂ ਤੋਂ ਬਾਅਦ ਫੇਰ ਉਹ ਗ੍ਰਾਫ ਡਿੱਗ ਪਿਆ। ਉਹ ਇਕੱਲੇ ਆਪਣੇ ਪੰਜਾਬ ਦੀ ਗੱਲ ਹੀ ਨਹੀਂ, ਜੇ ਆਪਾਂ ਪੂਰੇ ਨੈਸ਼ਨਲ ਲੈਵਲ ਤੇ ਵੀ ਦੇਖੀਏ ਨਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਤਾਂ ਯੂਪੀ ਨੂੰ ਛੱਡ ਕੇ ਬਾਕੀ ਜਿਹੜੇ ਮੁਲਕ ਦੇ ਵਿੱਚ ਜਿਹੜੇ ਹੁਣ ਗਰਾਊਂਡ ਰਿਪੋਰਟਿੰਗ ਹੋ ਰਹੀ ਆ, ਉਹਦੇ ਵਿੱਚ ਪਤਾ ਇਹ ਲੱਗ ਰਿਹਾ ਵੀ ਰਾਮ ਮੰਦਿਰ ਜਿਹੜਾ ਪਹਿਲਾਂ ਪਹਿਲਾਂ ਤਾਂ ਚੱਲਿਆ ਮੁੱਦਾ, ਮਹੀਨਾ ਕੁ ਪਹਿਲਾਂ ਤਾਂ ਜਦੋਂ ਤੱਕ ਇਹ ਮੰਦਿਰ ਦਾ ਉਦਘਾਟਨ ਹੋਇਆ ਇੱਕ ਮਹੀਨਾ ਪਹਿਲਾਂ ਚੱਲਿਆ, ਉਹ ਤੋਂ ਬਾਅਦ ਵਿੱਚ ਫਿਰ ਇਹ ਫਿਰ ਦਬ ਗਿਆ, ਇਹ ਫਿਰ ਉਸ ਤਰ੍ਹਾਂ ਓਨਾ ਚੜਿਆ ਨਹੀਂ। ਇਹੀ ਕਾਰਨ ਹੈ ਕਿ ਜਿਹਦੇ ਕਰਕੇ ਪਹਿਲੇ ਪੜਾਅ 'ਚ ਵੋਟ ਘੱਟ ਹੋਈ ਹੈ, ਦੂਜੇ ਪੜਾਅ 'ਚ ਬਹੁਤ ਘੱਟ ਹੋਈ ਹੈ। ਹੁਣ ਪੰਜਾਬ ਦਾ ਸੁਭਾਅ ਤਾਂ ਬਿਲਕੁਲ ਹੀ ਡਿਫਰੈਂਟ ਹੈ, ਪੰਜਾਬ ਤਾਂ ਕਦੇ ਉਸ ਤਰ੍ਹਾਂ ਪੋਲਰਾਈਜ਼ ਹੁੰਦਾ ਹੀ ਨਹੀਂ। ਈਵਨ ਇੱਥੇ ਤਾਂ ਇੱਕ ਹੋਰ ਵੀ ਚੀਜ਼ ਆ ਕਿ ਇੱਥੇ ਬੀਜੇਪੀ ਨਾ ਫਿਰ ਕਦੇ ਇਸ ਤਰ੍ਹਾਂ ਕਰਨ ਤੋਂ ਵੀ ਡਰਦੀ ਹੈ। ਜਿਵੇਂ ਹੁਣ ਤੁਸੀਂ ਦੇਖੋ ਕਿ ਬੀਜੇਪੀ ਜਿੰਨੇ ਲੀਡਰ ਗਏ ਨੇ ਉਹ ਸਾਰੇ ਦੂਜੀਆਂ ਪਾਰਟੀਆਂ 'ਚੋਂ ਗਏ ਨੇ, ਉਹਨਾਂ ਦੇ ਹਾਲੇ ਉਸ ਤਰ੍ਹਾਂ ਦੀ ਉਹਨਾਂ ਦਾ ਕਲਚਰ ਵੀ ਨਹੀਂ ਹੈਗਾ ਜਿਵੇਂ ਬੀਜੇਪੀ ਦਾ ਹੁੰਦਾ ਨਾ ਭੜਕਾਉਣ ਵਾਲਾ, ਲੜਾਉਣ ਵਾਲਾ। ਹਾਲੇ ਬੀਜੇਪੀ ਇੱਥੇ ਜਦੋਂ ਪ੍ਰਚਾਰ ਵੀ ਕਰਦੇ ਆ ਬੀਜੇਪੀ ਦੇ ਲੀਡਰ, ਉਹ ਵਿੱਚ ਦੀ ਕਈ ਵਾਰ ਸਿੱਖ ਮਸਲੇ ਵੀ ਐਡਰੈਸ ਕਰਦੇ ਨੇ ਡਰਦੇ ਡਰਦੇ, ਕਈ ਵਾਰ ਜਿਹੜੇ ਕਹਿੰਦੇ ਨੇ ਨਹੀਂ ਅਸੀਂ ਵਿਕਾਸ ਦੀ ਗੱਲ ਕਰਨੀ ਆ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਹਾਲੇ ਇਹਦੇ ਨਾਲ ਇਸ ਤਰ੍ਹਾਂ ਦਾ ਮਾਹੌਲ ਬਣੂਗਾ, ਪਰ ਬੀਜੇਪੀ ਕੰਮ ਕਰ ਸਕਦੀ ਹੈ ਕਿ ਅੰਮ੍ਰਿਤਪਾਲ ਦਾ ਬਹਾਨਾ ਲਾ ਕੇ ਦੂਜੇ ਮੁਲਕ ਨੂੰ ਡਰਾਉਣ ਦਾ ਕੰਮ ਕਰ ਸਕਦੀ ਹੈਗੀ ਆ ਵੀ ਦੇਖੋ ਭਾਈ ਇਹ ਖਾਲਿਸਤਾਨ ਆ ਗਿਆ।
ਇਹਦੇ ਇਹਦੇ ਨਾਲ ਸ਼ਿਵਿੰਦਰ ਜੀ, ਇੱਕ ਮੇਰਾ ਸਵਾਲ ਹੋਰ ਆਇਆ, ਆਪਾਂ ਕੱਲ ਇਸ ਮੰਚ ਤੇ ਉਹ ਚਰਚਾ ਵੀ ਕੀਤੀ ਸੀਗੀ। ਹੁਣ ਜੋ ਕੁਝ ਪਰਸੋਂ ਦੇਰ ਰਾਤ ਅਜਨਾਲੇ ਦੇ ਵਿੱਚ ਹੋਇਆ ਸੀਗਾ, ਜਿੱਦਾਂ ਅਮਰਪਾਲ ਸਿੰਘ ਬੋਨੀ ਜਿਹੜੇ ਸਾਬਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਕੀ ਇਹ ਉਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਸ ਤੁਹਾਡੀ ਗੱਲਬਾਤ ਸਾਰੀ ਨੂੰ, ਜੋ ਤੁਸੀਂ ਵਿਚਾਰ ਦੇ ਰਹੇ ਹੋ, ਜੋ ਤੁਸੀਂ ਇਸ ਵੇਲੇ ਸਮੀਖਿਆ ਕਰ ਰਹੇ ਹੋ, ਉਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ?
ਦੇਖੋ, ਜਿਹੜੀ ਵੀ ਪੋਲੀਟੀਕਲ ਕੋਈ ਘਟਨਾ ਵਾਪਰਦੀ ਹੈ, ਇਕੱਲੀ ਉਹੀ ਨਹੀਂ, ਕੋਈ ਵੀ ਵਾਪਰਦੀ ਆ, ਉਹਦੇ ਆਪਸ ਵਿੱਚ ਕੋਈ ਨਾ ਕੋਈ ਕਨੈਕਸ਼ਨ ਤਾਂ ਹੁੰਦੇ ਨੇ। ਸਵਾਲ ਹੈਗਾ ਕਿ ਉਹ ਘਟਨਾ ਨੂੰ ਦੂਜੀ ਧਿਰ ਕਿੰਨੀ ਤੂਲ ਦਿੰਦੀ ਹੈਗੀ ਆ, ਉਹਨੂੰ ਕਿਸ ਪ੍ਰਸੰਗ ਦੇ ਵਿੱਚ ਦੇਖਦੀ ਹੈਗੀ ਆ, ਉੱਥੋਂ ਚੀਜ਼ ਹੋਏਗੀ। ਪਰ ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਨਾ ਜੇ ਹੁਣ ਵੀ ਤੁਸੀਂ ਦੇਖੋ, ਦੇਖੋ ਇੱਕ ਤਾਂ ਵੱਡੀਆਂ ਧਿਰਾਂ ਦੇ ਵਿੱਚੋਂ ਜਿਵੇਂ ਮੈਂ ਦੱਸਿਆ ਵੀ ਬੀਜੇਪੀ ਵਿੱਚ ਦੀ ਉਹ ਡਾਇਰੈਕਟ ਪੰਜਾਬ 'ਚ ਹਿੰਦੂਤਵ ਦੀ ਗੱਲ ਤਾਂ ਹਾਲੇ ਕਰਦੀ ਨਹੀਂ ਹੈਗੀ, ਉਹ ਕਰ ਵੀ ਨਹੀਂ ਸਕਦੀ, ਉਹਨਾਂ ਨੂੰ ਪਤਾ ਵੀ ਸਾਡਾ ਖਾਤਮਾ ਹੋ ਜਾਊਗਾ ਵੀ, ਕਿਉਂਕਿ ਹਾਲੇ ਉਹਨਾਂ ਨੇ ਪੈਰ ਲਾਉਣੇ ਆ। ਇਸੇ ਤਰ੍ਹਾਂ ਕਾਂਗਰਸ ਵੀ ਜਿਹੜੀ ਵਿਕਾਸ ਦੀ ਜਾਂ ਨਰਿੰਦਰ ਮੋਦੀ ਦੀ ਜਿਹੜੀ ਫਿਰਕਾ ਪ੍ਰਸਤੀ ਦੀ ਗੱਲ ਕਰਦੀ ਹੈ, ਅਕਾਲੀ ਦਲ ਨੇ ਆ ਹੁਣ ਜਾ ਕੇ ਅੰਮ੍ਰਿਤਪਾਲ ਵਾਲੇ ਮੁੱਦੇ ਵੇਲੇ ਜ਼ਰੂਰ ਗੱਲ ਕੀਤੀ ਹੈ ਸੈਂਟਰ ਦੀ ਜਾਂ ਪੰਥਕ ਮੁੱਦਿਆਂ ਦੀ, ਪਰ ਬਹੁਤਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧਿਆਨ ਹਾਲੇ ਵੀ ਸੋ ਕਾਲਡ ਵਿਕਾਸ ਦੇ ਉੱਤੇ ਹੀ ਰਹਿੰਦਾ ਹੈਗਾ। ਮਤਲਬ ਹਾਲੇ ਏਜੰਡੇ ਵਿੱਚ ਕੋਈ ਇਦਾਂ ਦਾ ਫਿਰ ਪੰਜਾਬ ਦੇ ਏਜੰਡੇ 'ਚ ਹਾਲੇ ਕੋਈ ਫਿਰਕੂ ਏਜੰਡਾ ਨਹੀਂ ਆਇਆ ਹੈਗਾ, ਮਤਲਬ ਹਾਲ ਦੀ ਘੜੀ। ਇਸ ਕਰਕੇ ਉਹ ਦੂਜੀ ਚੀਜ਼ ਹੋਰ ਵੀ ਆ, ਹੁਣ ਉਹ ਮਾਹੌਲ ਵੀ ਨਹੀਂ ਰਿਹਾ ਪੰਜਾਬ ਦਾ ਅੱਸੀਵਿਆਂ ਵਾਲਾ, ਕਿਉਂਕਿ ਪੰਜਾਬ ਦੇ ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੇ ਲੋਕ ਆ ਉਸ ਤਰ੍ਹਾਂ ਰਿਸਕ ਵੀ ਨਹੀਂ ਲੈਣਾ ਚਾਹੁੰਦੇ, ਕਿਉਂਕਿ ਪੰਜਾਬ ਜਿਹੜੇ ਉਹ ਦੌਰ ਚੋਂ ਲੰਘਿਆ ਉਹਦੇ ਵਿੱਚ ਉਹਨੇ ਸਟੇਟ ਦਾ ਤਸ਼ੱਦਦ ਵੀ ਦੇਖਿਆ ਹੋਇਆ, ਮਿਲੀਟੈਂਸੀ ਦਾ ਤਸ਼ੱਦਦ ਵੀ ਦੇਖਿਆ ਹੋਇਆ, ਉਹਦੇ ਵਿੱਚੋਂ ਕੋਈ ਆਪਣੇ ਬੱਚਿਆਂ ਦਾ ਰਿਸਕ ਲੈ ਕੇ ਨਹੀਂ ਰਾਜੀ ਹੈਗਾ। ਇਸ ਕਰਕੇ ਪੰਜਾਬ ਮੈਨੂੰ ਨਹੀਂ ਲੱਗਦਾ ਕਿ ਨਾ ਹੀ ਜਿਹੜਾ ਹਿੰਦੂ ਭਾਈਚਾਰਾ ਉਹ ਵੀ ਆਏ ਨਹੀਂ ਇੰਨਾ ਐ ਕਮਿਊਨਲ ਹੁੰਦਾ ਨਹੀਂ ਦਿਖਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਜਿਹੜੀ ਮਾਈਨੋਰਿਟੀ ਹੁੰਦੀ ਹੈ ਉਹ ਥੋੜੀ ਡਰਦੀ ਵੀ ਹੁੰਦੀ ਹੈ, ਉਹਨਾਂ ਨੂੰ ਆਪਣਾ ਆਪਣੀ ਸੇਫਟੀ ਦਾ ਵੀ ਫਿਕਰ ਹੁੰਦਾ ਹੈਗਾ। ਇਸ ਕਰਕੇ ਮੈਨੂੰ ਇਹ ਤਾਂ ਨਹੀਂ ਲੱਗਦਾ ਵੀ ਕੋਈ ਵੱਡੇ ਪੱਧਰ ਤੇ ਕਮਿਊਨਲ ਪੱਤਾ ਚੱਲ ਜੂਗਾ ਉਰੇ ਜਾਂ ਬੀਜੇਪੀ ਸਾਰੇ ਹਿੰਦੂਆਂ ਨੂੰ ਚਾਲੀ ਦੇ ਚਾਲੀ ਪਰਸੈਂਟ ਹਿੰਦੂਆਂ ਨੂੰ ਆਪਣੇ ਵੱਲ ਕਰ ਦੂਗੀ, ਨਹੀਂ। ਉਹ ਜਿਹੜੀ ਇਹ ਹੋ ਸਕਦਾ ਕਿ ਇਹ ਇਹਦੇ ਤਹਿਤ ਥੋੜਾ ਮੋਟਾ ਡਰ ਦੇ ਵਿੱਚੋਂ ਉਹਦੀ ਮਾੜੀ ਮੋਟੀ ਵੋਟ ਪ੍ਰਤੀਸ਼ਤ ਵੱਧ ਜਾਵੇ ਪੰਜਾਬ ਦੇ ਵਿੱਚੋਂ। ਪਰ ਪਰ ਹੁਣ ਸਵਾਲ ਹੈ ਕਿ ਜਿਹੜਾ ਰਾਮ ਮੰਦਿਰ ਦਾ ਇਸ਼ੂ ਆ, ਰਾਮ ਮੰਦਿਰ ਦਾ ਇਸ਼ੂ ਤਾਂ ਜਿਹੜੇ ਦੋ ਸਰਵੇ ਦੋ ਪੜਾਅ ਚੋਣਾਂ ਦੇ ਹੋ ਕੇ ਹਟੇ ਆ, ਯੂਪੀ ਨੂੰ ਛੱਡ ਕੇ ਇਹਦੋਂ ਬਿਨਾਂ ਕਿਸੇ ਹੋਰ ਪਾਸੇ ਇਹ ਉਸ ਤਰ੍ਹਾਂ ਨਹੀਂ ਦਿਖਿਆ ਨਹੀਂ ਹੈਗਾ ਰਾਮ ਮੰਦਿਰ ਦਾ ਮੁੱਦਾ। ਜੀ।
ਇਹਦੇ ਨਾਲ ਹੀ ਇੱਕ ਸਵਾਲ ਆਪਾਂ ਹੋਰ ਲੈਂਦੇ ਆ, ਅੰਮ੍ਰਿਤਪਾਲ ਦੇ ਨਾਲ ਹੀ ਜੁੜਿਆ ਹੋਇਆ। ਇਹਨਾਂ ਦੇ ਮਾਤਾ ਜੀ ਕਹਿ ਰਹੇ ਆ ਵੀ ਸਾਡੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਆ ਉਹਨਾਂ ਉੱਤੇ ਪਾਬੰਦੀ ਲਾਈ ਜਾ ਰਹੀ ਹੈ, ਤੇ ਇੱਕ ਪਾਸੇ ਜਿਹੜਾ ਇਹ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ, ਤੇ ਦੂਜੇ ਪਾਸੇ ਸੋਸ਼ਲ ਮੀਡੀਆ ਅਕਾਊਂਟਸ ਤੇ ਪਾਬੰਦੀ।
ਦੋ ਚੀਜ਼ਾਂ ਨੇ ਆਪਣਾ, ਪਹਿਲੀ ਗੱਲ ਤਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਬੰਦੇ ਉੱਤੇ ਪਾਬੰਦੀ ਲਾਉਣੀ ਗਲਤ ਹੈ, ਉਹ ਇੱਕ ਜਿਹਨੂੰ ਕਿ ਗੈਰ ਜਮਹੂਰੀ ਅਮਲ ਹੁੰਦਾ ਜਿਹਦੀ ਵਿਰੋਧਤਾ ਹੋਣੀ ਚਾਹੀਦੀ ਹੈਗੀ ਆ, ਚਾਹੇ ਉਹ ਅੰਮ੍ਰਿਤਪਾਲ ਦੇ ਪਰਿਵਾਰ ਦੇ ਬੰਦਿਆਂ ਨੂੰ ਰੋਕਿਆ ਜਾਵੇ ਪ੍ਰਚਾਰ ਕਰਨ ਤੋਂ ਜਾਂ ਕਿਸੇ ਹੋਰ ਨੂੰ ਰੋਕਿਆ ਜਾਵੇ। ਪਰ ਇਹਨੂੰ ਇੱਕ ਗੱਲ ਧਿਆਨ ਰੱਖੋ, ਜਿਵੇਂ ਅੰਮ੍ਰਿਤਪਾਲ ਦਾ ਪਰਿਵਾਰ ਇਹਨੂੰ ਐਂ ਦਿਖਾ ਕੇ ਕਰ ਰਿਹਾ ਵੀ ਸਾਡੇ ਨਾਲ ਹੀ ਜੱਗੋ ਤੇਰਵੀਂ ਹੋਈ ਆ, ਏਦਾਂ ਨਹੀਂ। ਜਿਹੜਾ ਅੱਜ ਮੋਦੀ ਸਰਕਾਰ ਦਾ ਜਿਹੜਾ ਰੂਪ ਹੈ ਨਾ, ਉਹ ਕੀ ਕਰ ਰਿਹਾ, ਉਹ ਸਭ ਨਾਲ ਹੀ ਐਂ ਕਰ ਰਿਹਾ। ਕਾਂਗਰਸ ਦੇ ਖਾਤੇ ਸੀਲ ਕੀਤੇ ਹੋਏ ਨੇ, ਦੂਜੀਆਂ ਕਈ ਵਿਰੋਧੀ ਪਾਰਟੀਆਂ ਦੇ ਲੀਡਰ ਅੰਦਰ ਚੱਕੇ ਹੋਏ ਹੈਗੇ ਨੇ, ਵੀ ਮਤਲਬ ਉਹਨਾਂ ਨੂੰ ਰੋਕਣ ਲਈ। ਇਹ ਅਮਲ ਇੱਕ ਨਾਲ ਨਹੀਂ, ਸਾਰਿਆਂ ਨਾਲ ਹੋ ਰਿਹਾ ਹੈਗਾ। ਦੂਜੀ ਚੀਜ਼ ਇੱਕ ਹੋਰ ਵੀ ਅੰਮ੍ਰਿਤਪਾਲ ਵਾਲੇ ਮਾਮਲੇ 'ਚ, ਕਈ ਵਾਰ ਤੁਸੀਂ ਕਿਸੇ ਲੀਡਰ ਨੂੰ ਉਭਾਰਨ ਲਈ ਵੀ ਐਂ ਕਰਦੇ ਹੋ, ਵੀ ਉਹਦੇ ਤੇ ਮਿੱਠੇ ਮਿੱਠੇ ਅਟੈਕ ਕਰੋ, ਜਿਹਦੇ ਨਾਲ ਉਹਦੀ ਉਹਦੀ ਮੀਡੀਆ ਬਾਈਟ ਆਊਗੀ, ਫਿਰ ਉਹ ਇੱਕਦਮ ਉੱਭਰੇ। ਜਦੋਂ ਉਹ ਉੱਭਰੇਗਾ ਫਿਰ ਉਹਦੇ ਉਭਾਰ ਦਾ ਡਰਾਵਾ ਤੁਸੀਂ ਆਪਣੇ ਆਪਣੀ ਵੋਟ ਬੈਂਕ ਨੂੰ ਦਓਗੇ ਵੀ ਆਹ ਦੇਖੋ ਇਹ ਬਹੁਤ ਵੱਡਾ ਖਤਰਾ ਬਣ ਕੇ ਆ ਰਿਹਾ, ਤੁਹਾਡੇ ਤੁਹਾਨੂੰ ਇਸ ਖਤਰੇ ਤੋਂ ਅਸੀਂ ਬਚਾ ਸਕਦੇ ਹਾਂ। ਜਿਹੜੀ ਮੈਂ ਗੱਲ ਪਹਿਲਾਂ ਰਿਪੀਟ ਕੀਤੀ ਉਹਨੂੰ ਨਵੇਂ ਢੰਗ ਨਾਲ ਦੁਹਰਾ ਰਿਹਾ ਮੈਂ ਜੀ।
ਹੂੰ ਇਹਦੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਕਸ਼ਮੀਰੀਆਂ ਦੇ ਹੱਕ ਦੇ ਵਿੱਚ ਵੀ ਹਾਅ ਦਾ ਨਾਰਾ ਮਾਰਦੇ ਰਹੇ, ਉਹਨਾਂ ਲਈ ਧਰਨੇ ਪ੍ਰਦਰਸ਼ਨ ਵੀ ਕਰਦੇ ਆ, ਤੇ ਅੱਜ ਉਹੀ ਕਸ਼ਮੀਰੀ ਭਰਾ ਜਿਹੜੇ ਆ ਉਹ ਚੋਣ ਕਮਿਸ਼ਨ ਤੋਂ ਖਫਾ ਹੋ ਗਏ ਆ। ਚੋਣ ਕਮਿਸ਼ਨ ਜਿਹੜਾ ਵਾ ਉਹ ਏਦਾਂ ਲੱਗਦਾ ਵੀ ਇੱਕ ਪਾਸੜ ਕੰਮ ਕਰ ਰਿਹਾ, ਇੱਕ ਪਾਸੜ ਮਤਲਬ ਉਹਨਾਂ ਨੇ ਨਿਗਾਹ ਰੱਖੀ ਹੋਈ ਹੈ।
ਚੋਣ ਕਮਿਸ਼ਨ ਦੇ ਉੱਤੇ ਨਾ ਕਈ ਤਰ੍ਹਾਂ ਦੇ ਸਵਾਲ ਆ ਰਹੇ ਨੇ। ਪਹਿਲਾਂ ਤਾਂ <clears throat> Jairam Ramesh ਨੇ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇੱਕ ਦੋਸ਼ ਲਾਇਆ ਵੀ ਜਿਹੜਾ ਜਦੋਂ ਦੋ ਪੜਾਵਾਂ 'ਚ ਵੋਟਾਂ ਪੈ ਹਟੀਆਂ, ਉਹਦੀ ਜਿਹੜੀ ਵੋਟ ਪ੍ਰਤੀਸ਼ਤ ਹੈ, ਖਾਸ ਕਰ ਜਿਹੜੀ ਬੈਲਟ ਰਾਹੀਂ ਪੈਂਦੀ ਆ, ਮੰਨ ਲਓ ਕਿ ਕੋਈ ਫੌਜੀ ਦੂਰ ਆ, ਕੋਈ ਆਪਣੇ ਹਲਕੇ ਤੋਂ ਬਾਹਰ ਆ, ਉਹਨਾਂ ਦੀ ਜਿਹੜੀ ਬੈਲਟ ਰਾਹੀਂ ਵੋਟ ਹੁੰਦੀ ਆ ਉਹ ਬਾਅਦ ਵਿੱਚ ਜਾ ਕੇ ਕਈ ਦਿਨਾਂ ਬਾਅਦ ਦੱਸਦਾ ਵਾ। ਫਿਰ ਜਿਹੜਾ ਕਈ ਦਿਨਾਂ ਬਾਅਦ ਫਿਰ ਉਹਦੀ ਪ੍ਰਤੀਸ਼ਤਤਾ ਦੱਸੀ ਜਾਂਦੀ ਹੈ, ਉਹ ਕਈ ਦਿਨਾਂ ਦਾ ਫਰਕ ਹੁੰਦਾ, ਆਮ ਤੌਰ ਤੇ ਇੰਨੇ ਦਿਨਾਂ ਦਾ ਫਰਕ ਹੁੰਦਾ ਨਹੀਂ ਹੈਗਾ। ਉਹ ਪ੍ਰਤੀਸ਼ਤਤਾ ਨੂੰ ਜਦੋਂ ਜੋੜਦਾ ਵਾ, ਉਹ ਕਹਿੰਦੇ ਇੰਨੇ ਦਿਨਾਂ ਦਾ ਫਰਕ ਜਿਹੜਾ ਹੈਗਾ ਉਹ ਸਾਨੂੰ ਸਵਾਲ ਖੜਾ ਕਰਦਾ ਹੈਗਾ ਵੀ ਇਹ ਕੀ ਕਹਾਣੀ ਹੈਗੀ ਆ। ਦੂਜੇ ਪਾਸੇ ਕਸ਼ਮੀਰ ਤੇ ਜੰਮੂ ਐਂਡ ਕਸ਼ਮੀਰ ਵਿੱਚ ਇੱਕ ਸੀਟ ਆ ਅਨੰਤਨਾਗ ਤੇ ਰਜੌਰੀ ਸੀਟ, ਇਹਦੇ ਵਿੱਚ ਲੋਕ ਸਭਾ ਸੀਟ ਦੇ ਲਈ ਜਿਹੜਾ ਚੋਣਾਂ ਦੀ ਜਿਹੜੀ ਮਿਤੀ ਹੈ ਉਹ ਸੱਤ ਮਈ ਤੋਂ ਬਦਲ ਕੇ ਇਹਨਾਂ ਨੇ ਪੱਚੀ ਮਈ ਦੀ ਕਰ ਦਿੱਤੀ।
ਹੂੰ
ਹੁਣ ਸਵਾਲ ਇਹ ਹੈਗਾ ਕਿ ਚੋਣ ਆਯੋਗ ਦੇ ਫੈਸਲੇ ਨੂੰ ਇਹ ਮਾੜਾ ਦੱਸਿਆ ਜਾ ਰਿਹਾ।
ਹੂੰ
ਦੋ ਵੱਡੀਆਂ ਪਾਰਟੀਆਂ ਨੈਸ਼ਨਲ ਕਾਨਫਰੰਸ ਤੇ ਪੀਡੀਪੀ, ਇੱਕ ਫਾਰੂਕ ਅਬਦੁੱਲੇ ਵਾਲੀ, ਇੱਕ ਮਹਿਬੂਬਾ ਮੁਫਤੀ ਵਾਲੀ ਹੈ, ਇਹਨਾਂ ਨੇ ਕਿਹਾ ਕਿ ਇਹਦੇ ਵਿੱਚ ਸਾਨੂੰ ਸ਼ੱਕ ਦੀ ਸੂਈ ਨਜ਼ਰ ਆਉਂਦੀ ਹੈ। ਹੁਣ ਸ਼ੱਕ ਹੋਣਾ ਵੀ ਸੁਭਾਵਿਕ ਹੈ ਬਈ, ਉਹਦਾ ਕਾਰਨ ਕੀ ਹੈ ਕਿ ਪੰਜਾਂ ਸੀਟਾਂ ਵਿੱਚੋਂ ਜਿਹੜੀ ਜੰਮੂ ਵਾਲੀ ਸੀਟ ਹੈ, ਜੰਮੂ ਵਾਲੀ ਸੀਟ ਤਾਂ ਬੀਜੇਪੀ ਮੁਕਾਬਲੇ 'ਚ ਹੈਗੀ ਆ, ਬਾਕੀ ਚਾਰ ਸੀਟਾਂ 'ਚ ਤਾਂ ਕੋਈ ਮੁਕਾਬਲੇ 'ਚ ਨਹੀਂ ਹੈਗੀ ਇਹ, ਕਿਉਂਕਿ ਪਹਿਲਾਂ ਜੰਮੂ ਐਂਡ ਕਸ਼ਮੀਰ ਦੀਆਂ ਛੇ ਸੀਟਾਂ ਹੁੰਦੀਆਂ ਸੀ, ਕਿਉਂਕਿ ਲਦਾਖ ਅਲੱਗ ਹੋ ਗਿਆ, ਲਦਾਖ ਨੂੰ ਉਹਨਾਂ ਨੇ ਅਲੱਗ ਯੂਨੀਅਨ ਟੈਰੀਟਰੀ ਬਣਾਤੀਆਂ। ਫਿਰ ਜਿਹੜਾ ਜੰਮੂ ਐਂਡ ਜਿਹੜਾ ਕਸ਼ਮੀਰ ਆ ਉਹਦੀਆਂ ਫਿਰ ਪੰਜ ਸੀਟਾਂ ਰਹਿ ਗਈਆਂ।
ਜੀ।
ਪੰਜਾਂ ਵਿੱਚੋਂ ਬੀਜੇਪੀ ਲੈ ਦੇ ਕੇ ਜਿੱਥੇ ਫਾਈਟ ਕਰਦੀ ਹੋਈ ਨਜ਼ਰ ਆਉਂਦੀ ਹੈ, ਸ਼ਾਇਦ ਹੋ ਸਕਦਾ ਜਿੱਤ ਵੀ ਜਾਵੇ, ਉਹ ਜੰਮੂ ਵਾਲੀ ਸੀਟ ਹੈ ਕਿਉਂਕਿ ਉਹਦੇ ਹਿੰਦੂ ਬਹੁ ਗਿਣਤੀ ਵਾਲਾ ਇਲਾਕਾ ਹੈਗਾ। ਬਾਕੀ ਜਿਹੜੀ ਸੀਟ ਆ ਉਹ ਤਾਂ ਚਾਰ ਸੀਟਾਂ ਦੀ ਬੀਜੇਪੀ ਹੈ ਨਹੀਂ ਕਿਤੇ, ਉੱਥੇ ਬੀਜੇਪੀ ਦੀ ਕੋਸ਼ਿਸ਼ ਹੈ ਵੀ ਕਿਤੇ ਨਾ ਕਿਤੇ ਇੱਦਾਂ ਕੋਈ ਇੱਦਾਂ ਕੀਤਾ ਜਾਵੇ ਜਿਹੜੀ ਉੱਤੇ ਚੋਣ ਕਮਿਸ਼ਨ ਜਿਹੜਾ ਜਿਵੇਂ ਡੇਟ ਬਦਲ ਰਿਹਾ, ਉਹਨਾਂ ਨੂੰ ਉਹ ਸ਼ੱਕ ਹੈ। ਉਹਦਾ ਉਹਦਾ ਕਾਰਨ ਹੈ, ਦੇਖੋ ਚੋਣ ਕਮਿਸ਼ਨ ਉੱਤੇ ਸ਼ੱਕ ਜੇ ਤਾਂ ਇਕੱਲੇ ਕਸ਼ਮੀਰ ਵਾਲੇ ਕਰਦੇ ਹੋਏ ਤਾਂ ਤਾਂ ਮੰਨਿਆ ਜਾਂਦਾ ਵੀ ਭਾਈ ਇਹ ਤਾਂ ਕਸ਼ਮੀਰੀਆਂ ਨੂੰ ਤਾਂ ਤਾਂ ਸ਼ੱਕ ਆ ਕਿਉਂਕਿ ਉਹ ਵਿਚਾਰੇ ਪਹਿਲਾਂ ਹੀ ਪਿਸਦੇ ਆ ਰਹੇ, ਉਸ ਡਰ ਵਿੱਚੋਂ ਕਹਿ ਰਹੇ ਨੇ। ਪਰ ਚੋਣ ਕਮਿਸ਼ਨ ਉੱਤੇ ਸ਼ੱਕ ਤਾਂ ਜੈਰਾਮ ਰਮੇਸ਼ ਵੀ ਕਰੀ ਜਾ ਰਿਹਾ, ਚੋਣ ਕਮਿਸ਼ਨ ਉੱਤੇ ਆਮ ਆਦਮੀ ਪਾਰਟੀ ਵੀ ਕਰੀ ਜਾ ਰਹੀ ਹੈ, ਚੋਣ ਕਮਿਸ਼ਨ ਦੇ ਉੱਤੇ ਜਿਹੜਾ ਮਮਤਾ ਬੈਨਰਜੀ ਵੀ ਕਰ ਰਹੀ ਹੈ, ਚੋਣ ਕਮਿਸ਼ਨ ਦੇ ਉੱਤੇ ਜਿੰਨੀਆਂ ਵੀ ਵਿਰੋਧੀ ਧਿਰਾਂ ਇਕੱਲੇ ਬੀਜੇਪੀ ਨੂੰ ਛੱਡ ਕੇ ਸਾਰੀਆਂ ਹੀ ਕਰੀ ਜਾ ਰਹੀਆਂ। ਅੱਛਾ, ਚੋਣ ਕਮਿਸ਼ਨ ਜਿਹੜਾ ਹੈਗਾ ਵਿਰੋਧੀ ਪਾਰਟੀਆਂ ਵੱਲੋਂ ਕੋਈ ਮਾੜੀ ਟਿੱਪਣੀ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਭਾਸ਼ਣ ਹੁੰਦੇ ਆ, ਉਹਦੇ ਉੱਤੇ ਝੱਟ ਨੋਟਿਸ ਆ ਜਾਂਦਾ, ਝੱਟ ਰੋਕ ਲੱਗ ਜਾਂਦੀ ਹੈ। ਜਿਹੜਾ ਬੀਜੇਪੀ ਦੇ ਵਿੱਚ ਪ੍ਰਧਾਨ ਮੰਤਰੀ ਖਾਸ ਕਰ ਆਏ ਦਿਨ ਜਿਹੜੇ ਫਿਰਕੂ ਪ੍ਰਚਾਰ ਕਰਦੇ ਨੇ, ਨਫ਼ਰਤੀ ਪ੍ਰਚਾਰ, ਐਂਟੀ ਮੁਸਲਿਮ, ਜਿਵੇਂ ਕੱਲ੍ਹ ਪਰਸੋਂ ਨੇ ਕਿਹਾ ਕਿ ਮੈਂ ਆਪਣੇ ਜਿਉਂਦੇ ਜੀ ਮੁਸਲਮਾਨਾਂ ਦਾ ਰਾਖਵਾਂਕਰਨ ਨਹੀਂ ਹੋਣ ਦਊਂਗਾ, ਇਹ ਇਹ ਤਾਂ ਕਮਿਊਨਲ ਵਿਚਾਰ ਹੈ।
ਇਹਦੇ ਉੱਤੇ ਚੋਣ ਕਮਿਸ਼ਨ ਨੇ ਟਸ ਤੋਂ ਮਸ ਨਹੀਂ ਹੋਇਆ, ਕੁਛ ਕਿਹਾ ਹੀ ਨਹੀਂ। ਚੋਣ ਕਮਿਸ਼ਨ ਦੀ ਐਂ ਲੱਗਿਆ ਕਿ ਜਿਵੇਂ ਉਹਦੀ ਜਿਹੜਾ ਜਿਹੜਾ ਮੂੰਹ ਨੂੰ ਜਿਹੜਾ ਹੈਗਾ ਦਹੀਂ ਜੰਮ ਗਿਆ ਹੋਵੇ, ਉਹਦੇ ਅੰਦਰ ਦਹੀਂ ਜੰਮ ਗਿਆ ਹੋਵੇ। ਜੀ
ਸ਼ਿਵਿੰਦਰ ਜੀ, ਪੰਜਾਬ ਕਾਂਗਰਸ ਦੇ ਵਿੱਚ ਲਗਭਗ ਜਿਹੜੇ ਵੱਡੇ ਆਗੂ ਆ ਉਹਨਾਂ ਨੂੰ ਟਿਕਟਾਂ ਮਿਲ ਗਈਆਂ ਤੇ ਜਾਂ ਉਹ ਚੋਣ ਪ੍ਰਚਾਰ 'ਚ ਰੁੱਝ ਗਏ ਆ, ਪਰ ਇਹਦੇ ਨਾਲ ਹੀ ਪ੍ਰਗਟ ਸਿੰਘ ਜਿਹੜੇ ਜਲੰਧਰ ਕੈਂਟ ਤੋਂ ਵਿਧਾਇਕ ਆ, ਉਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਿੱਥੇ ਉਹਨਾਂ ਨੇ ਦਲਬੀਰ ਗੋਲਡੀ ਬਾਰੇ ਇਹ ਕਿਹਾ ਵੀ ਇਹਨੂੰ ਡਰਾਇਆ ਧਮਕਾਇਆ ਗਿਆ, ਡਰਾ ਧਮਕਾ ਕੇ ਜਿਹੜਾ ਵਾ ਆਮ ਆਦਮੀ ਪਾਰਟੀ ਜੁਆਇਨ ਕਰਾ ਲਈ ਹੈ।
ਮੈਨੂੰ ਡਰਾ ਧਮਕਾ ਕੇ ਵਾਲਾ ਤਾਂ ਨਹੀਂ ਐਂਗਲ ਲੱਗਦਾ। ਉਹ ਪਹਿਲਾਂ ਹੀ ਰੁੱਸਿਆ ਹੋਇਆ ਸੀ, ਉਹਨੂੰ ਟਿਕਟ ਭਾਲਦਾ ਸੀਗਾ ਤੇ ਉਹਨੂੰ ਟਿਕਟ ਮਿਲੀ ਨਹੀਂ, ਉਹ ਜਾ ਕੇ ਉਧਰ ਚੱਲਿਆ ਗਿਆ। ਫਿਰ ਉਹਦੇ ਵਿੱਚੋਂ ਅਗਲੇ ਨੇ ਦੇਖਿਆ ਹੋਣਾ ਕਿ ਮੈਨੂੰ ਫਾਇਦਾ ਕਿੱਧਰ ਹੈ। ਫਾਇਦਾ ਬੰਦਾ ਸੱਤਾ ਦੇ ਨੇੜੇ ਹੀ ਹੋਣਾ ਚਾਹੁੰਦਾ। ਆਪਾਂ ਕਈ ਵਾਰ ਗੱਲ ਕੀਤੀ ਹੈ ਵੀ ਜਾਂ ਤਾਂ ਉੱਪਰ ਵਾਲੀ ਸੱਤਾ ਥੱਲੇ ਵਾਲੀ, ਉਹਦੇ ਵਿੱਚ ਫਾਇਦਾ ਉਹਨੂੰ ਥੱਲੇ ਵਾਲੀ ਸੱਤਾ ਦੇ ਨਾਲ ਹੋ ਰਿਹਾ ਸੀਗਾ, ਇਸ ਕਰਕੇ ਉਹ ਥੱਲੇ ਵਾਲੀ ਸੱਤਾ ਨਾਲ ਜੁੜ ਗਿਆ। ਅਗਲੇ ਨੇ ਕਹਿਤਾ ਹੋਣਾ ਵੀ ਭਾਈ ਅੱਠ ਬੰਦੇ ਚੋਣ ਲੜ ਰਹੇ ਨੇ, ਜਿਹੜੇ ਕਿ ਅੱਠ ਵਿਧਾਇਕ ਨੇ, ਉਹਦੇ ਵਿੱਚ ਪੰਜ ਮੰਤਰੀ ਨੇ, ਜਿਹੜੀ ਕੋਈ ਸੀਟ ਖਾਲੀ ਹੋਊ ਤੈਨੂੰ ਉਹ ਸੀਟ ਦੇ ਦਾਂਗੇ, ਤੇ ਜੇ ਤੂੰ ਜਿੱਤ ਗਿਆ ਤੈਨੂੰ ਮੰਤਰੀ ਵੀ ਬਣਾ ਦਾਂਗੇ। ਸਾਡੇ ਜਿਹੜੇ ਭਰੋਸੇਯੋਗ ਸੋਰਸ ਦੱਸ ਰਹੇ ਨੇ ਵੀ ਸ਼ਾਇਦ ਇਹਨੂੰ ਮੰਤਰੀ ਬਣਾਉਣ ਦੇ ਦੀ ਵੀ ਚਰਚਾ ਹੋਈ ਹੈ ਵੀ ਜੇ ਜਿੱਤੂਗਾ ਤਾਂ ਖੇਡ ਮੰਤਰੀ ਵਗੈਰਾ ਦਾ ਕੋਈ ਅਹੁਦਾ ਦਿੱਤਾ ਜਾਊਗਾ। ਹੁਣ ਜਿਹੜਾ ਬੰਦਾ ਐਮ ਐਲ ਏ ਦੀ ਚੋਣ ਵੀ ਹਾਰ ਗਿਆ ਹੋਵੇ ਕਾਂਗਰਸ ਪਾਰਟੀ ਵਿੱਚ, ਉੱਥੇ ਉਹਨੂੰ ਆਫਰ ਆ ਗਈ ਹੋਵੇ ਵੀ ਮੰਤਰੀ, ਹੁਣ ਕਾਂਗਰਸ ਵਿੱਚ ਜਾ ਕੇ ਪਤਾ ਨਹੀਂ ਕਦੋਂ ਮੰਤਰੀ ਬਣਨਾ ਹੋਵੇ, ਇੱਥੇ ਪਹਿਲਾਂ ਹੀ ਆਫਰ ਆ ਗਈ ਹੋਵੇ, ਫਿਰ ਅਗਲਾ ਉੱਥੇ ਹੀ ਜਾਊਗਾ ਨਾ। ਇਹ ਤਾਂ ਇਹ ਚੀਜ਼ ਸੀਗੀ।
ਪਰ ਸਵਾਲ ਦਲ ਬਦਲੂਆਂ ਦਾ ਇੱਕ ਦੂਜੇ ਦੇ ਉੱਤੇ ਇਹ ਇਲਜ਼ਾਮ ਲਗਾ ਦੇਣੇ ਵੀ ਤੁਸੀਂ ਪਾਰਟੀ ਛੱਡ ਦਿੱਤੀ, ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕਰ ਲਈ, ਤਾਂ ਮੈਨੂੰ ਯਾਦ ਆ ਪ੍ਰਗਟ ਸਿੰਘ ਵੀ ਜਿਹੜੇ ਆ ਉਹ ਪਹਿਲੀ ਵਾਰੀ ਚੋਣ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਲੜੇ ਸੀ ਦੋ ਹਜ਼ਾਰ ਸੱਤ ਦੇ ਵਿੱਚ ਤੇ ਬਾਅਦ ਚ ਉਹ ਫਿਰ ਕਾਂਗਰਸ 'ਚ ਚਲੇ ਗਏ ਸੀ। ਇਸੇ ਤਰ੍ਹਾਂ ਦੇ ਇਲਜ਼ਾਮ ਸੁਖਪਾਲ ਖਹਿਰਾ ਵੀ ਲਗਾਉਂਦੇ ਆ।
ਅਸਲ 'ਚ ਉਹ ਬਹੁਤ ਨੇ। ਤੁਸੀਂ ਦੇਖੋ ਨਾ, ਐਤਕੀ ਜਿਹੜੇ ਪੰਜਾਬ ਦੇ ਵਿੱਚ ਚੋਣ ਲੜ ਰਹੇ ਨੇ ਸੰਤਾਲੀ ਪਰਸੈਂਟ ਉਹ ਉਮੀਦਵਾਰ ਨੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਨੇ ਜਾਂ ਜਿਨ੍ਹਾਂ ਦੀ ਮਾਂ ਪਾਰਟੀ ਹੋਰ ਹੈਗੀ ਆ। ਪਰਨੀਤ ਕੌਰ ਕਾਂਗਰਸ ਚੋਂ ਆਈ ਹੋਈ ਆ, ਡਾਕਟਰ ਧਰਮਵੀਰ ਗਾਂਧੀ ਆਪ ਫਿਰ ਉਹਨਾਂ ਨੇ ਨਵੀਂ ਪਾਰਟੀ ਬਣਾਈ, ਉਧਰੋਂ ਆਏ। ਜਿਹੜਾ ਰਾਜਾ ਬਣੇ ਰਵਨੀਤ ਬਿੱਟੂ ਆ, ਉਹ ਕਾਂਗਰਸ ਦੇ ਵਿੱਚੋਂ ਆਇਆ ਹੋਇਆ। ਤੁਹਾਡਾ ਜਿਹੜਾ ਇੱਥੇ ਜਲੰਧਰ ਦੇ ਜਿਹੜੇ ਉਮੀਦਵਾਰ ਨੇ ਉਹ ਉਹ ਜਿਹੜਾ ਹੈਗਾ ਰਿੰਕੂ ਆ, ਉਹਨੇ ਪਾਰਟੀਆਂ ਤੀਜੀ ਤੀਜੀ ਪਾਰਟੀ ਬਦਲੀ ਹੋਈ ਆ। ਇੱਥੇ ਮਤਲਬ ਕਿ ਕਿਹੜਾ ਮਲਵਿੰਦਰ ਸਿੰਘ ਕੰਗ ਹੈ, ਉਹ ਪਹਿਲਾਂ ਇੱਧਰ ਹੁੰਦਾ ਸੀ, ਬੀਜੇਪੀ 'ਚ ਹੁੰਦਾ ਸੀ, ਫਿਰ ਇੱਧਰ ਆ ਗਿਆ। ਕਈਆਂ ਨੇ ਤਿੰਨ ਤਿੰਨ ਪਾਰਟੀਆਂ ਚੇਂਜ ਕੀਤੀਆਂ ਹੋਈਆਂ। ਇਹ ਤਾਂ ਮਤਲਬ ਇੱਕ ਪੰਜਾਬ 'ਚ ਇੱਕ ਸੀਨ ਆ ਕਿ ਸੰਤਾਲੀ ਪਰਸੈਂਟ ਜਿਹੜੇ ਬੰਦੇ ਐਤਕੀ ਜਿਹੜੇ ਚੋਣ ਲੜ ਰਹੇ ਲੋਕ ਨੇ ਉਹ ਦਲ ਬਦਲੂ ਹੈਗੇ, ਉਹਨਾਂ ਦੀ ਮਾਂ ਪਾਰਟੀ ਹੋਰ ਹੈ। ਤੇ ਲੇਕਿਨ ਇੱਕ ਦੂਜਾ ਜਿਹੜਾ ਤੱਥ ਇੱਕ ਹੋਰ ਵੀ ਹੈ, ਜਿਹੜਾ ਪ੍ਰਗਟ ਸਿੰਘ ਵਾਲੇ ਮਾਮਲੇ 'ਚ ਹੋਰ ਚੀਜ਼ ਹੈ। ਪ੍ਰਗਟ ਸਿੰਘ ਬਿਲਕੁਲ ਨੋ ਡਾਊਟ ਉਹ ਪਾਰਟੀ ਚੇਂਜ ਕਰਕੇ ਆਏ ਸੀ, ਸੱਤ ਦੇ ਵਿੱਚ ਉਹ ਮੰਤਰੀ ਵੀ ਰਹੇ ਅਕਾਲੀ ਦਲ ਦੇ ਟਿਕਟ ਤੋਂ, ਬਾਅਦ ਵਿੱਚ ਉਹਨਾਂ ਨੇ ਕਾਂਗਰਸ ਵਿੱਚ ਆ ਗਏ। ਕਾਂਗਰਸ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਆਪਣੀ ਪਾਰਟੀ ਨਹੀਂ ਚੇਂਜ ਕੀਤੀ, ਸਗੋਂ ਉਲਟਾ ਕੰਮ ਕੀਤਾ ਕਿ ਜਿਹੜੇ ਪਾਰਟੀ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਰੋਕਿਆ।
ਮੇਰਾ ਖਿਆਲ ਮੰਤਰੀ ਨਹੀਂ ਮੰਤਰੀ ਨਹੀਂ ਰਹੇ ਸਰ, ਸ਼ਾਇਦ ਮੇਰੇ ਖਿਆਲ ਅਕਾਲੀ ਸਰਕਾਰ 'ਚ ਮੰਤਰੀ ਨਹੀਂ ਸੀਗੇ।
ਖੇਡ ਮੰਤਰੀ ਸੀ, ਖੇਡ ਮੰਤਰੀ ਰਹੇ, ਬਾਅਦ ਵਿੱਚ ਉਹਨਾਂ ਨੂੰ ਖੇਡ ਮੰਤਰੀ ਬਣਾ ਦਿੱਤਾ ਗਿਆ ਸੀਗਾ ਕੁਝ ਟਰਮ ਦੇ ਲਈ।
ਅੱਛਾ,
ਫਿਰ ਉਹਨਾਂ ਨੂੰ ਸੀਗਾ ਵੀ ਮੈਨੂੰ ਪ੍ਰਮੋਟ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਮੈਨੂੰ ਇੱਥੇ ਤੱਕ ਹੀ ਰੱਖਣਗੇ, ਫਿਰ ਉਹ ਤੋਂ ਬਾਅਦ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ।
Okay okay.
ਸ਼ਵਿੰਦਰ ਜੀ, ਖੰਭਾਂ ਦੀਆਂ ਡਾਰਾਂ ਬਣਦੀਆਂ ਤੁਸੀਂ ਸੁਣੀਆਂ ਹੋਣੀਆਂ, ਇਹ ਕਹਾਵਤ ਆ, ਇਹ ਮੁਹਾਵਰਾ ਆਮ ਵਰਤਿਆ ਜਾਂਦਾ। ਪਰਸੋਂ ਅਮਰੀਕਾ ਦੇ ਫ੍ਰਿਜ਼ਨੋ ਦੇ ਵਿੱਚ ਕੁਝ ਇਸੇ ਤਰ੍ਹਾਂ ਹੀ ਹੋਇਆ। ਜ਼ੇਵੀਅਰ ਗਲੈਡਨੀ ਨਾਂ ਦਾ ਇੱਕ ਸ਼ਖਸ ਜਿਹੜਾ, ਉਹਦੀ ਸ਼ੂਟ ਆਊਟ 'ਚ ਮੌਤ ਹੋਈ, ਤੇ ਜੋ ਕੁਝ ਮੁੜ ਕੇ ਸਾਡੇ ਪੰਜਾਬੀ ਮੀਡੀਆ ਨੇ ਜਾਂ ਸਾਡੇ ਭਾਰਤ ਦੇ ਮੀਡੀਆ ਨੇ ਕੀਤਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਜਰਾ ਤੁਸੀਂ ਉਹ ਸਾਰੀ ਗੱਲ ਖੁੱਲ ਕੇ ਦੱਸਿਓ, ਹੋਇਆ ਕੀ?
ਦੇਖੋ, ਇਹ ਜਿਹੜੀ ਅਫਵਾਹ ਵੀ ਫੈਲਾਈ ਗਈ ਆ ਉੱਥੇ, ਜਿਹੜਾ ਯੂ ਐਸ ਏ ਆਧਾਰਿਤ ਆਪਣੇ ਪ੍ਰਵਾਸੀ ਮੀਡੀਆ ਨਾ, ਉਹਦੇ ਵੱਲੋਂ ਹੀ ਹੋਈ ਆ ਵੀ ਦੇਖੋ ਜੀ, ਇਹ ਜਿਹੜਾ ਬੰਦਾ ਗੋਲਡੀ ਬਰਾੜ ਹੈ, ਜਿਹੜਾ ਬੰਦਿਆਂ ਕਿ ਮੈਂ ਮੂਸੇ ਵਾਲੇ ਦਾ ਕਤਲ ਕੀਤਾ ਹੈਗਾ, ਉਹ ਬੰਦੇ ਦੀ ਮੌਤ ਹੋ ਗਈ ਹੈ। ਹਾਲਾਂਕਿ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਸੀ। ਗੋਲੀਬਾਰੀ ਵਿੱਚ ਅਮਰੀਕੀ ਪੁਲਿਸ ਨੇ ਹੁਣ ਦਾਅਵਾ ਕੀਤਾ ਵੀ ਘਟਨਾ ਦੇ ਵਿੱਚ ਜਿਹੜੀ ਹੱਤਿਆ ਹੋਈ ਹੈ ਉਹ ਕੋਈ ਗੋਲਡੀ ਬਰਾੜ ਦੀ ਨਹੀਂ ਹੋਈ, ਇਹ ਇੱਕ ਸੈਂਤੀ ਸਾਲਾਂ ਦਾ ਬੰਦਾ ਸੀਗਾ, ਜ਼ੇਵੀਅਰ ਗਲੇਡਨੀ ਸੀਗਾ, ਇਹਨੂੰ ਗੋਲਡੀ ਬਣਾ ਦਿੱਤਾ ਗਿਆ। ਤੇ ਪਰ ਸਵਾਲ ਇਹ ਹੈਗਾ ਕਿ ਇਸ ਨਾਂ 'ਚ ਵੀ ਬਹੁਤ ਫਰਕ ਹੈ ਵੀ ਉਹਦਾ ਜਿਹੜਾ ਪਿਛਲਾ ਨਾਂ ਜਿਹੜਾ ਜ਼ੇਵੀਅਰ ਗਲੇਟਨੀ ਹੈ, ਗਲੇਟਨੀ ਤੋਂ ਗੋਲਡੀ ਬਣਦਾ।
ਹੂੰ ਹੂੰ
ਪਹਿਲੀ ਗੱਲ ਤਾਂ ਕਿ ਗੋਲਡੀ ਬਾਰੇ ਸ਼ੱਕ ਸੀ ਵੀ ਕੈਨੇਡਾ 'ਚ ਆ, ਤੇ ਤੁਸੀਂ ਅਮਰੀਕਾ 'ਚ ਕਿਵੇਂ ਪੈਦਾ ਪੈਦਾ ਕਰ ਲਿਆ ਉਹਨੂੰ, ਤੇ ਅਮਰੀਕਾ 'ਚ ਪੈਦਾ ਕਰਨ ਤੋਂ ਬਾਅਦ ਚਲਾ ਵੀ ਦਿੱਤਾ। ਉਹਦਾ ਵੱਡਾ ਕਾਰਨ ਕੀ ਹੈ?
ਨਹੀਂ, ਅਮਰੀਕਾ 'ਚ ਪੈਦਾ ਹੋ ਗਿਆ ਨਾ।
ਦੋ ਕਾਰਨ। ਇੱਕ ਤਾਂ
ਮੁੱਖ ਮੰਤਰੀ ਸਾਹਿਬ ਨੇ ਜਦੋਂ ਗੁਜਰਾਤ ਦੀਆਂ ਵਿਧਾਨ ਸਭਾ ਚੋਣਾਂ ਸੀਗੀਆਂ, ਉਦੋਂ ਕਿਹਾ ਸੀ ਨਾ ਵੀ ਸਾਡੀ ਪੁਲਿਸ ਬਹੁਤ ਲਾਗੇ ਪਹੁੰਚ ਗਈ ਆ, ਉਹ ਸਾਡੇ ਅੰਦਰ ਅੰਡਰ ਸਰਵੇਲੈਂਸ ਆ।
ਬਿਲਕੁਲ ਮਤਲਬ ਉਹਨਾਂ ਨੇ ਪੈਦਾ ਕਰ ਦਿੱਤਾ ਵੀ ਇਹ ਜੀ ਅਮਰੀਕਾ ਵਿੱਚ ਵੀ ਸੀਗਾ, ਮੀਡੀਆ ਨੇ ਮਤਲਬ ਬਾਕੀ ਮੀਡੀਆ ਦੀ ਵੀ ਕਸਰਤ ਰਹੀ ਹੈ ਨਾ। ਹੁਣ ਇਹਦੇ ਵਿੱਚ ਦੇਖਣ ਵਾਲੀ ਚੀਜ਼ ਇਹ ਹੋਈ ਹੈ ਕਿ ਦੋ ਚੀਜ਼ਾਂ ਹੋ ਸਕਦੀਆਂ, ਇੱਕ ਤਾਂ ਇਲੈਕਸ਼ਨ ਨਾਲ ਜੋੜ ਕੇ ਵੀ ਹੋ ਸਕਦਾ, ਮੈਂ ਇਹਨੂੰ ਮਨਫੀ ਨਹੀਂ ਕਰ ਸਕਦਾ। ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ, ਭਾਰਤ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੋਵੇ, ਉਹਦੇ ਵਿੱਚ ਕਈ ਸਾਰੀ ਗੇਮ ਚੱਲਦੀ ਰਹਿੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਇਹਦੇ ਵਿੱਚ ਇਲੈਕਸ਼ਨ ਵਾਲਾ ਵੀ ਕੋਈ ਨਾ ਕੋਈ ਧਿਰ ਦੀ ਗੇਮ ਵੀ ਹੋ ਸਕਦੀ ਆ। ਦੂਜੀ ਜਿਹੜੀ ਵੱਡੀ ਚੀਜ਼ ਆ, ਜਿਹੜੀ ਨਾਰਮਲ ਸਾਨੂੰ ਦਿਖਦੀ ਹੀ ਰਹਿੰਦੀ ਹੈ ਪ੍ਰਵਾਸੀ ਮੀਡੀਆ ਵਿੱਚ, ਪੰਜਾਬੀ ਪ੍ਰਵਾਸੀ ਮੀਡੀਆ 'ਚ, ਉਹ ਹੈਗੀ ਆ ਕਿ ਉਹਨਾਂ ਦਾ ਅਨਪ੍ਰੋਫੈਸ਼ਨਲ ਹੋਣਾ, ਉਹਨਾਂ ਦੇ ਕੋਲ ਜਿਹੜਾ ਹੈਗਾ ਮੀਡੀਆ ਦੇ ਬਾਰੇ ਜਿਹੜੇ ਉਹ ਉਹ ਐਟੀਕੇਟਸ ਨਾ ਹੋਣੇ। ਜਿਵੇਂ ਹੁਣ ਤੁਸੀਂ ਵੀ ਤੇ ਮੈਂ ਵੀ ਉਸ ਮੀਡੀਆ ਦੇ ਵਿੱਚ ਕੰਮ ਕਰਦੇ ਹਾਂ, ਸਾਨੂੰ ਪਤਾ ਵੀ ਜਿਹੜਾ ਵੱਡਾ ਹਿੱਸਾ ਉਹ ਕੋਈ ਪ੍ਰੋਫੈਸ਼ਨਲ ਪੱਤਰਕਾਰ ਨਹੀਂ ਹੈਗੇ। ਉਹ ਕਈ ਥਾਵਾਂ ਤੇ ਉਹਨਾਂ ਨੂੰ ਸਵਾਲ ਨਹੀਂ ਕਰਨੇ ਆਉਂਦੇ, ਕਈ ਥਾਵਾਂ ਦੇ ਉੱਤੇ ਜਦੋਂ ਖਬਰ ਦੇਣੀ ਹੈ, ਖਬਰ ਵਿੱਚ ਦੂਜਾ ਪੱਖ ਜਾਣਿਆ ਜਾਵੇ, ਜੇ ਮੰਨ ਲਓ ਕਿ ਕੋਈ ਘਟਨਾ ਹੋ ਗਈ, ਪੁਲਿਸ ਦਾ ਕੋਟ ਲੈਣਾ ਜਾਂ ਫਿਰ ਉਸ ਸੰਬੰਧਿਤ ਧਿਰ ਦਾ ਕੋਟ ਲੈਣਾ। ਅੱਛਾ, ਕਈ ਕਈ ਸਟੋਰੀਜ਼ ਇਹੋ ਜਿਹੀ ਹੁੰਦੀ ਹੈ ਜਿੱਥੇ ਤੁਹਾਨੂੰ ਕੋਰਟ ਦੀ ਲੋੜ ਨਹੀਂ ਪੈਂਦੀ, ਉਹ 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 ਅਲੱਗ ਹੁੰਦੀ ਹੈ। ਕਈ ਖਬਰ ਹੁੰਦੀ ਹੈ, ਖਬਰ ਤੁਹਾਨੂੰ ਕੋਰਟ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਫਰਕ ਕਿਵੇਂ ਕਰੋਗੇ, ਇਹਦੀ ਸਮਝ ਆਉਣੀ ਤੁਹਾਡੀ ਜ਼ਰੂਰੀ ਹੈਗੀ ਆ। ਇਸ ਕਰਕੇ ਜਿਹੜੇ ਜਰਨਲਿਜ਼ਮ ਦੇ ਕੁਝ ਐਥਿਕਸ ਨੇ, ਕਿਉਂਕਿ ਤਾਂ ਹੀ ਅਸੀਂ ਕਹਿੰਦੇ ਹਾਂ ਕਿ ਹਰ ਕੋਈ ਪੱਤਰਕਾਰ ਨਹੀਂ ਬਣ ਸਕਦਾ ਹੁੰਦਾ। ਪੱਤਰਕਾਰ ਬਣਨਾ ਵੀ ਕਲਾ ਹੁੰਦੀ ਹੈ, ਉਹ ਉਹ ਵੀ ਇੱਕ ਕੰਮ ਹੈਗਾ, ਇੱਕ ਇਸ ਤਰ੍ਹਾਂ ਦਾ ਆਰਟ ਹੈ ਉਹ ਵੀ, ਤੇ ਉਹ ਉਹ ਜਿਹੜਾ ਸਿੱਖਿਆ ਜਾਂਦਾ ਹੈਗਾ, ਆਪਣੀ ਮਿਹਨਤ ਨਾਲ ਸਿੱਖਿਆ ਜਾਂਦਾ। ਤੇ ਇਸ ਲਈ ਨਹੀਂ ਕਿ ਕੋਈ ਵੀ ਜਿਹੜਾ ਸਬਜ਼ੀ ਵਾਲਾ, ਭਾਜੀ ਵਾਲਾ, ਦੋਧੀ ਦੋਧੀ ਹੈ, ਉਹ ਮਾਈਕ ਫੜ ਲੂਗਾ, ਪੱਤਰਕਾਰ ਬਣ ਜੂਗਾ, ਜਾਂ ਕਿਸੇ ਕੋਲ ਪੈਸੇ ਆ ਗਏ, ਉਹ ਪੈਸੇ ਲਾ ਕੇ ਆਪਣਾ ਚੈਨਲ ਖੜਾ ਕਰਕੇ ਪੱਤਰਕਾਰ ਬਣ ਜੂ। ਮਾਲਕ ਤਾਂ ਬਣ ਸਕਦਾ, ਨੋ ਡਾਊਟ ਮਾਲਕ ਬਣ ਸਕਦਾ, ਪਰ ਉਹਨੂੰ ਉਸ ਨੂੰ ਇੱਕ ਪ੍ਰੋਫੈਸ਼ਨਲ ਮੀਡੀਆ ਬਣਾਉਣ ਲਈ ਇੱਕ ਅੱਛੇ ਪੱਤਰਕਾਰ ਰੱਖਣੇ ਪੈਣਗੇ, ਇੱਕ ਅੱਛੀ ਟੀਮ ਬਣਾਉਣੀ ਪਊਗੀ।
ਇਹੀ ਜਿਹੜੀ ਚੀਜ਼ ਹੈ ਕਿ ਇਹਨਾਂ ਨੇ ਹੁਣ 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 ਵੀ ਨਹੀਂ, ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਇੱਦਾਂ ਦੇ ਉਸ ਮੀਡੀਆ ਦੁਆਰਾ ਬਲੰਡਰ ਹੁੰਦੇ ਹੈਗੇ ਨੇ। ਪਰ ਹੁਣ ਪ੍ਰੋਬਲਮ ਕੀ ਹੈ, ਹੁਣ ਇਕੱਲੇ ਅਸੀਂ ਪ੍ਰਵਾਸੀ ਮੀਡੀਆ ਨਹੀਂ ਬਲਕਿ ਸਾਡੇ ਵੀ ਜਿਹੜਾ ਡਿਜੀਟਲ ਫਾਰਮ 'ਚ ਮੀਡੀਆ ਆਇਆ ਉਹਦਾ ਵੀ ਕਰੈਕਟਰ ਲਗਭਗ ਉਸੇ ਤਰ੍ਹਾਂ ਦਾ ਹੀ ਹੋ ਗਿਆ।
ਬਿਲਕੁਲ ਬਿਲਕੁਲ। ਇੱਕ ਗੀਤ ਮੈਨੂੰ ਯਾਦ ਆ ਗਿਆ, ਉਹ ਏਦਾਂ ਸੀਗਾ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਜ਼ੇਵੀਅਰ ਗਲੈਡਨੀ ਤੋਂ ਬਣ ਗਿਆ ਗੋਲਡੀ ਤੇ ਗੋਲਡੀ ਤੋਂ ਗੋਲਡੀ ਬਰਾੜ ਬਣਾਤਾ ਇਹਨਾਂ ਨੇ। ਹਾਂਜੀ, ਤੇ
ਤੇ ਹੁਣ ਉਸ ਤੋਂ ਬਾਅਦ ਹੋਰ ਬਣਾਉਣਗੇ।
ਹਾਂ, ਤੇ ਇਹਦੇ ਨਾਲ ਹੀ ਸ਼ਵਿੰਦਰ ਜੀ, ਅਕਾਲੀ ਦਲ ਤੋਂ ਕੁਝ ਆਗੂ ਜਿਹੜੇ ਆ ਉਹਨਾਂ ਨੇ ਆਪ ਦਾ ਪੱਲਾ ਫੜ ਲਿਆ।
ਅਕਾਲੀ ਦਲ ਤੋਂ ਦੇਖੋ ਇੱਕ ਤਾਂ ਚੀਜ਼ ਹੈ, ਜਦੋਂ ਅਸੀਂ ਕਹਿ ਹੀ ਦਿੱਤਾ ਵੀ ਸੰਤਾਲੀ ਫੀਸਦੀ ਬੰਦੇ ਉਹ ਨੇ ਐਤਕੀ ਇਲੈਕਸ਼ਨ ਦੇ ਵਿੱਚ ਚੋਣ ਲੜਨ ਵਾਲੇ ਜਿਨ੍ਹਾਂ ਨੇ ਟਪੂਸੀਆਂ ਮਾਰੀਆਂ ਹੋਈਆਂ ਨੇ, ਮਤਲਬ ਵੀ ਉਹਨਾਂ ਦੀ ਜਿਹੜੀ ਮਾਂ ਪਾਰਟੀ ਹੋਰ ਹੈ, ਦੂਜੀ ਹੋਰ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਐਤਕੀ ਜਿਹੜੀ ਖਬਰ ਆ ਰਹੀ ਹੈ ਪਟਿਆਲੇ ਹਲਕੇ ਤੋਂ ਆ ਰਹੀ ਹੈ, ਉੱਥੇ ਆਪ ਦੇ ਵਿੱਚ ਅਕਾਲੀ ਦਲ ਨਾਲ ਸੰਬੰਧਿਤ ਬੰਦੇ ਸ਼ਾਮਲ ਹੋਏ ਨੇ। ਤੇ ਅਕਾਲੀ ਦਲ ਦਾ ਕੌਮੀ ਮੀਤ ਪ੍ਰਧਾਨ ਹੈ ਸੁਰਜੀਤ ਸਿੰਘ ਅਬਲੋਵਾਲ, ਉਹ ਤੇ ਉਹਦੇ ਨਾਲ ਦੇ ਦੋ ਹੋਰ ਮਿੱਤਰ ਨੇ, ਇੱਕ ਜਸਪਾਲ ਕਲਿਆਣ ਹੈ ਤੇ ਇੱਕ ਕੋਈ ਸਾਬਕਾ ਕੌਂਸਲਰ ਹੈ, ਉਹ ਸ਼ਾਮਲ ਹੋਏ ਨੇ। ਅਕਾਲੀ ਦਲ ਇਹਨੂੰ ਆਪਣੀ ਵੱਡੀ ਜਿੱਤ ਦੱਸ ਰਿਹਾ। ਹਾਲਾਂਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੋਈ ਛੋਟਾ ਮੋਟਾ ਵੀ ਲੀਡਰ ਹੋਵੇ ਗਲੀ ਮੁਹੱਲੇ ਦਾ, ਉਹ ਖਬਰਾਂ ਲਾਉਣੀਆਂ ਹੁੰਦੀਆਂ ਨਾ, ਖਬਰ ਬਣ ਜਾਂਦੀ ਹੈ ਵੀ ਫਲਾਨਾ ਲੀਡਰ ਸ਼ਾਮਲ ਹੋ ਗਿਆ, ਕਿਉਂਕਿ ਖਬਰਾਂ ਵਾਲੇ ਵੀ ਠੋਕ ਕੇ ਲਾਉਂਦੇ ਨੇ, ਪਾਰਟੀਆਂ ਨੂੰ ਵੀ ਲੋੜ ਹੁੰਦੀ ਹੈ ਵੀ ਦੇਖੋ ਜੀ ਅਸੀਂ ਕੋਈ ਪਤਾ ਨਹੀਂ ਕਿੱਡਾ ਤੀਸ ਮਾਰ ਖਾਂ ਬੰਦਾ ਪੱਟ ਲਿਆ, ਉਹ ਖਬਰ ਬਣ ਜਾਂਦੀ ਹੈ, ਸੁਰਖੀ ਬਣ ਜਾਂਦੀ ਹੈ, ਕਿਉਂਕਿ ਆਹ ਚੋਣਾਂ ਦੇ ਸਮੇਂ ਦੇ ਵਿੱਚ ਸੁਰਖੀ ਹੀ ਸਭ ਤੋਂ ਵੱਡੀ ਲੋੜ ਹੁੰਦੀ ਹੈ, ਮੀਡੀਆ ਨੂੰ ਵੀ ਚਾਹੀਦੀ ਹੁੰਦੀ ਹੈ ਤੇ ਉਸ ਪਾਰਟੀ ਜਿਹੜੀ ਪਾਰਟੀ ਨੇ ਬੰਦਾ ਪੱਟ ਲਿਆ ਹੁੰਦਾ ਉਹਨੂੰ ਵੀ ਚਾਹੀਦੀ ਹੁੰਦੀ ਹੈ। ਸੋ ਇਹ ਚੀਜ਼ ਹੈ।
ਜੀ, ਬਹੁਤ ਬਹੁਤ ਧੰਨਵਾਦ ਸ਼ਿਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ ਭਾਜੀ।
Subscribe to One India channel and never miss an update.